ਔਖੀ ਘੜੀ ਨ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ, ਲੱਜਾ ਰਾਖੀ ਰਾਮ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਹਜ਼ੂਰੀ ਵਿੱਚ ਪਹੁੰਚੀ ਸਮੂਹ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਨਿਵਾ ਕੇ ਸਤਿਗੁਰੂ ਜੀ ਬਖਸ਼ੀ ਹੋਈ ਫਤਿਹ ਬੁਲਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ, ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ, ਬਾਣੀ ਪੜ੍ਹਨ ਦਾ, ਬਾਣੀ ਸਰਵਣ ਕਰਨ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਾਧ ਸੰਗਤ ਵਿੱਚ ਜੁੜਨ ਦੀਆਂ ਅਮੁੱਲ ਘੜੀਆਂ ਸਾਨੂੰ ਪ੍ਰਾਪਤ ਹੋਈਆਂ। ਭਗਤ ਕਬੀਰ ਜੀ ਕਹਿੰਦੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਬੈਠ ਕੇ ਸਾਧ ਸੰਗਤ ਕਰੀਏ, ਅੱਧੀ ਤੋਂ ਅੱਧੀ ਘੜੀ ਵੀ, ਭਗਤ ਜੀ ਕਹਿੰਦੇ ਉਹਦਾ ਵੀ ਲਾਹਾ, ਉਹਦਾ ਵੀ ਲਾਭ ਮਿਲਦਾ ਹੈ। ਕਿਉਂਕਿ ਗੁਰੂ ਦੀ ਵਡਿਆਈ, ਗੁਰੂ ਦਾ ਸਿਮਰਨ ਇੱਕ ਛਿਨ ਵੀ ਜੇ ਕਿਸੇ ਨੇ ਕੀਤਾ ਹੈ, ਉਹਦਾ ਐਡਾ ਵੱਡਾ ਲਾਹਾ ਹੈ। ਸਤਿਗੁਰੂ ਜੀ ਕਹਿੰਦੇ ਇੱਕ ਛਿਣ ਵੀ ਜੇ ਸਿਮਰਿਆ ਕਿਸੇ ਨੇ ਪਰਮਾਤਮਾ ਨੂੰ, ਇੱਕ ਛਿਣ ਬਹੁਤ ਬਰੀਕ ਹੁੰਦਾ, ਛੋਟਾ ਜਿਹਾ ਹੁੰਦਾ ਹੈ, ਤੇ ਉਹ ਕਾਲ ਤੋਂ ਬਚ ਜਾਂਦੇ ਆ, ਜਮਾਂ ਦੀਆਂ ਮਾਰਾਂ ਤੋਂ ਬਚ ਜਾਂਦੇ ਆ। ਏਕ ਛਿਨ ਜਹ ਏਕ ਚਿੱਤ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਸਤਿਗੁਰੂ ਜੀ ਕਹਿੰਦੇ ਉਹ ਕਾਲ ਤੋਂ ਬਚ ਜਾਂਦੇ ਆ, ਜਮਾਂ ਤੋਂ ਬਚ ਜਾਂਦੇ, ਕਿਉਂਕਿ ਗੁਰੂ ਦੀ ਵਡਿਆਈ ਐਸੀ ਹੈ, ਜਿਹੜਾ ਉਹਨੂੰ ਸਿਮਰ ਲੈਂਦਾ ਹੈ, ਉਹਦਾ ਜਸ ਸੁਣ ਲੈਂਦਾ ਹੈ, ਉਹਨੂੰ ਲਾਹਾ ਜ਼ਰੂਰ ਮਿਲਦਾ ਹੈ। ਉਹ ਵੱਡੇ ਦੀਆਂ ਵਡਿਆਈਆਂ ਹੀ ਐਸੀਆਂ ਹਨ। ਇਸ ਕਰਕੇ ਸਾਨੂੰ ਇਹ ਸੁਭਾਗੀ ਸਮਾਂ ਪ੍ਰਾਪਤ ਹੋਇਆ ਅੰਮ੍ਰਿਤ ਵੇਲੇ। ਰੋਜ਼ਾਨਾ ਦੀ ਤਰ੍ਹਾਂ ਸਮੂਹ ਸਾਧ ਸੰਗਤ ਜੁੜਦੀ ਹੈ, ਰੋਜ਼ਾਨਾ ਹੀ ਲਾਹਾ ਮਾਣਦੇ ਹੋ। ਸਤਿਗੁਰੂ ਜੀ ਕਿਰਪਾ ਕਰਨ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ, ਰਹਿਮਤ ਕਰਦੇ ਆ। ਜਿਨੇ ਵੀ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ, ਉਹਨੂੰ ਗੁਰੂ ਨੇ ਔਖੀਆਂ ਘੜੀਆਂ ਵਿੱਚੋਂ ਆਪ ਬਾਂਹ ਫੜ ਕੇ ਪਾਰ ਲੰਘਾਇਆ ਹੈ। ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਦੇ ਤੇ ਕਿਹੋ ਜਿਹਾ ਬਣ ਜਾਵੇ। ਹੁਣ ਅਸੀਂ ਸਾਨੂੰ ਕੋਈ ਪਤਾ ਨਹੀਂ ਆਉਣ ਵਾਲਾ ਸਮਾਂ ਸਾਡੇ ਤੇ ਕਿਹੋ ਜਿਹਾ ਆਉਣਾ ਹੈ, ਪਰ ਜੇ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਫਿਰ ਸਮਾਂ ਜਿਹੜਾ ਚੰਗਾ ਹੀ ਆਉਂਦਾ ਹੈ। ਗੁਰੂ ਦੀ ਕਿਰਪਾ ਹੋਵੇ ਤੇ ਸਮਾਂ ਸੋਹਣਾ ਹੀ ਆਉਂਦਾ ਹੈ, ਕਿਉਂਕਿ ਗੁਰੂ ਆਪਣੇ ਪਿਆਰਿਆਂ ਨੂੰ ਔਖੀਆਂ ਘੜੀਆਂ ਵਿੱਚੋਂ ਆਪ ਬਚਾਉਂਦਾ ਰਹਿਮਤ ਕਰਕੇ। ਅੱਜ ਦਾ ਮੁੱਖ ਵਾਕ ਸਾਨੂੰ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਸਾਨੂੰ ਬਖਸ਼ ਰਹੇ ਆ। ਗੁਰੂ ਪੰਚਮ ਪਾਤਸ਼ਾਹ ਜੀ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਅੰਦਰ ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਉਚਾਰਨ ਕਰ ਰਹੇ ਹਨ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸਤਿਗੁਰੂ ਜੀ ਕਹਿੰਦੇ ਆਪਣੇ ਪਿਆਰਿਆਂ ਨੂੰ ਵਾਹਿਗੁਰੂ ਔਖੀ ਘੜੀ ਨਹੀਂ ਦੇਖਣ ਦਿੰਦਾ। ਉਹ ਜਿਹੜਾ ਉਹਦਾ ਬਣ ਗਿਆ ਵਾਹਿਗੁਰੂ ਦਾ, ਉਹਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ। ਸਾਨੂੰ ਤਾਂ ਇਉਂ ਲੱਗਦਾ ਵੀ ਜਦੋਂ ਕੋਈ ਦੁੱਖ ਆਇਆ ਤੇ ਔਖੀ ਘੜੀ ਹੈ, ਸਾਡੇ ਤੇ ਕੋਈ ਬਿਪਤਾ ਪੈ ਗਈ ਤੇ ਔਖੀ ਘੜੀ ਹੈ। ਨਹੀਂ, ਗੁਰੂ ਹਰ ਥਾਂ ਸਹਾਈ ਹੁੰਦਾ ਇਸ ਸੰਸਾਰ ਵਿੱਚ ਵੀ ਤੇ ਪਰਲੋਕ ਵਿੱਚ ਵੀ। ਆਪਾਂ ਰੋਜ਼ਾਨਾ ਵਿਚਾਰ ਕਰਦੇ ਹਾਂ, ਗੁਰੂ ਇੱਥੇ ਵੀ ਕਿਰਪਾ ਕਰਕੇ ਆਪਣੇ ਪਿਆਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ ਹੈ। ਗੁਰੂ ਅੱਗੇ ਵੀ ਉਹਨਾਂ ਦੀ ਲਾਜ ਰੱਖਦਾ ਹੈ, ਕਿਉਂਕਿ ਅੱਗੇ ਸੰਸਾਰ ਤੋਂ ਜਦੋਂ ਸਰੀਰ ਛੱਡ ਕੇ ਬੰਦਾ ਜਾਂਦਾ ਹੈ, ਉਦੋਂ ਅੱਗੇ ਬੜੀਆਂ ਭਿਆਨਕ ਮਾਰਾਂ ਸਹਿਣੀਆਂ ਪੈਂਦੀਆਂ। ਜਮਾਂ ਨੇ ਬੜੇ ਉੱਥੇ ਤਸੀਹੇ ਦੇਣੇ ਆ, ਫਿਰ ਉੱਥੇ ਗੁਰੂ ਦਾ ਨਾਮ ਨਾਲ ਸਹਾਈ ਹੁੰਦਾ ਹੈ। ਜਿੱਥੇ ਕੋਈ ਸੰਸਾਰ ਦੀ ਉੱਥੇ ਆਵਾਜ਼ ਨਹੀਂ ਪਹੁੰਚਦੀ, ਜਿੱਥੇ ਕੋਈ ਨਾਲ ਨਹੀਂ ਖੜਦਾ।
ਸਾਰਿਆਂ ਤੋਂ ਲਾਗੇ ਦੇ ਲਾਗੇ ਰਿਸ਼ਤੇ, ਮਾਤਾ ਪਿਤਾ ਦੇ ਰਿਸ਼ਤੇ, ਘਰ ਪਰਿਵਾਰ ਦੇ ਰਿਸ਼ਤੇ, ਉਹ ਵੀ ਖਤਮ ਹੋ ਜਾਂਦੇ ਉੱਥੇ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਉੱਥੇ ਨਾਮ ਸਹਾਇਤਾ ਕਰਦਾ ਹੈ। ਜਿੱਥੇ ਕੋਈ, ਜਿੱਥੇ ਹੱਥ ਨਾ ਉਪੜੈ ਕੂਕ ਨ ਸੁਣੀਐ ਪੁਕਾਰ, ਉੱਥੇ ਸਤਿਗੁਰ ਬੇਲੀ ਹੋਵੇ ਕੱਢ ਲੈ ਅੰਤੀ ਵਾਰ। ਉੱਥੇ ਗੁਰੂ ਸਹਾਈ ਹੁੰਦਾ ਹੈ। ਇਸ ਕਰਕੇ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ ਆਪਣੇ ਪਿਆਰਿਆਂ ਨੂੰ। ਇਸ ਸੰਸਾਰ ਵਿੱਚ ਵੀ ਉਹ ਗੁਰੂ ਔਖੀ ਘੜੀ ਨਹੀਂ ਦੇਖਣ ਦਿੰਦਾ ਤੇ ਅੱਗੇ ਵੀ ਉਹ ਨਾਲ ਬਾਂਹ ਫੜ ਕੇ ਰੱਖਦਾ, ਅੱਗੇ ਵੀ ਸਹਾਈ ਹੁੰਦਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਫਿਰ ਸਾਨੂੰ ਪਤਾ ਲੱਗਦਾ ਹੈ ਕਿਵੇਂ ਗੁਰੂ ਨੇ ਲਾਜਾਂ ਰੱਖੀਆਂ, ਕਿਵੇਂ ਗੁਰੂ ਨੇ ਰਹਿਮਤਾਂ ਕੀਤੀਆਂ। ਗੁਰੂ ਪਹਿਲਾਂ ਨਹੀਂ, ਅੱਜ ਵੀ ਰਹਿਮਤਾਂ ਕਰਦਾ ਹੈ, ਅੱਜ ਵੀ ਕਿਰਪਾ ਕਰਦਾ। ਜਿਹੜਾ ਉਹਦਾ ਬਣ ਗਿਆ ਉਹਦੇ ਤੇ ਮਿਹਰ ਦੀ ਨਿਗਾਹ ਕਰਦਾ, ਉਹਦੀਆਂ ਇੱਛਾ ਭਾਵਨਾਵਾਂ ਪੂਰੀਆਂ ਕਰਦਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਕਾਬਲ ਦੇ ਰਹਿਣ ਵਾਲਾ ਇੱਕ ਸਿੱਖ ਸੀ ਭਾਈ ਤਰਲੋਕਾ। ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਇਆ, ਨਮਸਕਾਰ ਕੀਤੀ, ਨਿਮਰਤਾ ਸਹਿਤ ਸਤਿਗੁਰੂ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਵੀ ਜੀਵਨ ਦੀ ਸੋਝੀ ਬਖਸ਼ੋ। ਆ ਜਾਂਦੇ ਗੁਰੂ ਕੋਲ ਸਾਰੇ ਹੀ ਹੈ, ਆ ਜਾਂਦੇ ਆ ਸਾਰੇ ਹੀ, ਚਲੇ ਜਾਂਦੇ ਆ, ਪਰ ਮੰਗਣ ਮੰਗਣ ਵਿੱਚ ਫਰਕ ਹੁੰਦਾ ਹੈ। ਇੱਕ ਤਾਂ ਦਾਤਾਂ ਜਾ ਕੇ ਮੰਗਦਾ ਗੁਰੂ ਤੋਂ, ਇੱਕ ਕੋਈ ਕਹਿੰਦਾ ਜੀ ਮੈਨੂੰ ਘਰਾਂ ਦੇ ਸੁੱਖ ਮਿਲਣ, ਕੋਈ ਕਹਿੰਦਾ ਮੈਨੂੰ ਪੁੱਤਰਾਂ ਦੀਆਂ ਦਾਤਾਂ ਚਾਹੀਦੀਆਂ, ਕੋਈ ਕਹਿੰਦਾ ਮੈਨੂੰ ਪਰਿਵਾਰਾਂ ਦੀ ਸ਼ਾਂਤੀ ਚਾਹੀਦੀ ਹੈ। ਸਾਰਾ ਸੰਸਾਰ ਮੰਗਤਾ ਹੈ, ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇਹ ਪ੍ਰਭ ਭਾਨੈ। ਸਾਰਾ ਸੰਸਾਰ ਮੰਗਤਾ, ਦੇਣ ਵਾਲਾ ਪਰਮੇਸ਼ਰ ਹੈ, ਮੰਗਣਾ ਵੀ ਚਾਹੀਦਾ ਹੈ। ਪਰ ਗੁਰਮੁਖ ਪਿਆਰਿਓ, ਜਿੱਥੇ ਅਸੀਂ ਦਾਤਾਂ ਮੰਗਦੇ ਹਾਂ ਉੱਥੇ ਨਾਲ ਨਾਲ ਦਾਤੇ ਨੂੰ ਵੀ ਮੰਗੀਏ ਕਿ ਵਾਹਿਗੁਰੂ ਤੇਰਾ ਸਿਮਰਨ ਬਖਸ਼ੀ, ਤੇਰੇ ਨਾਮ ਦੀ ਦਾਤ ਬਖਸ਼ੀ, ਤੇਰੇ ਚਰਨਾਂ ਦੀ ਪ੍ਰੀਤ ਬਖਸ਼ੀ, ਕਿਤੇ ਜੀਵਨ ਅਜਾਈ ਨਾ ਚਲਿਆ ਜਾਵੇ। ਭਾਈ ਤਰਲੋਕੇ ਨੇ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਜੀਵਨ ਦੀ ਸੋਝੀ ਬਖਸ਼ੋ, ਰਹਿਮਤ ਕਰੋ, ਮੇਰੇ ਕਲ ਕਲੇਸ਼ ਕੱਟੇ ਜਾਣ, ਮੇਰੇ ਵਿਕਾਰ ਕੱਟੇ ਜਾਣ, ਮਨ ਮੇਰਾ ਤੁਹਾਡੇ ਚਰਨਾਂ ਨਾਲ ਜੁੜਿਆ ਰਵੇ। ਸਤਿਗੁਰੂ ਜੀ ਤੇਰੇ ਚਰਨਾਂ ਦੀ ਪ੍ਰੀਤ ਬਖਸ਼ੋ, ਤੁਹਾਡੇ ਚਰਨਾਂ ਨਾਲ ਜੋੜ ਲਓ। ਸਤਿਗੁਰੂ ਜੀ ਕਹਿਣ ਲੱਗੇ, ਕਿੱਥੋਂ ਆਇਆ? ਸਤਿਗੁਰੂ ਜੀ ਮੈਂ ਕਾਬਲ ਤੋਂ ਆਇਆ, ਕਾਬਲ ਦੇ ਰਹਿਣ ਵਾਲਾ। ਕੀ ਕੰਮ ਕਰਦਾ? ਮੈਂ ਉੱਥੋਂ ਦਾ ਜਿਹੜਾ ਸੂਬਾ ਉਹਦਾ ਮੈਂ ਬੋਡੀਗਾਰਡ ਆ, ਮੈਂ ਉਹਦੀ ਨੌਕਰੀ ਕਰਦਾ। ਸਤਿਗੁਰੂ ਜੀ ਕਹਿਣ ਲੱਗੇ, ਇਉਂ ਕਰਿਆ ਕਰ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਪਰਮਾਤਮਾ ਨੂੰ ਚੇਤੇ ਰੱਖਿਆ ਕਰ, ਅੰਮ੍ਰਿਤ ਵੇਲਾ ਸੰਭਾਲਿਆ ਕਰ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰ ਪਰਮਾਤਮਾ ਦਾ।
ਤੇ ਦਸਵੰਧ ਕੱਢਿਆ ਕਰ ਤੇ ਨਾਲ ਨਾਲ ਜੀਆਂ ਤੇ ਦਇਆ ਕਰਿਆ ਕਰ। ਸਤਿਗੁਰੂ ਨੇ ਉਪਦੇਸ਼ ਦਿੱਤਾ, ਅੰਮ੍ਰਿਤ ਵੇਲਾ ਸੰਭਾਲਿਆ ਕਰ, ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਕਦੇ ਕਿਸੇ ਤੇ ਨਿਰਦਈ ਨਾ ਹੋਈ, ਹਿਰਦੇ ਵਿੱਚ ਦਇਆ ਰੱਖੀ ਤੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ। ਹੁਣ ਉਪਦੇਸ਼ ਲੈ ਕੇ ਚਲਾ ਗਿਆ ਆਪਣੇ ਕਾਬਲ ਦੀ ਧਰਤੀ ਤੇ ਆਪਣੇ ਨਗਰ ਵਾਪਸ। ਗੁਰੂ ਕਿਵੇਂ ਔਖੀਆਂ ਘੜੀਆਂ ਵਿੱਚੋਂ ਰੱਖਦਾ, ਕਿਵੇਂ ਕਿਰਪਾ ਕਰਦਾ, ਰਹਿਮਤ ਕਰਦਾ ਹੈ। ਇਹ ਆਪਣੀ ਨੌਕਰੀ ਕਰਦਾ, ਉੱਥੋਂ ਦਾ ਜਿਹੜਾ ਸੂਬਾ ਉਹਦੇ ਨਾਲ ਇਹ ਨੌਕਰੀ ਕਰਦਾ, ਬਾਡੀਗਾਰਡ ਉਹਦਾ, ਉਹਦੇ ਨਾਲ ਰਹਿੰਦਾ ਹਮੇਸ਼ਾ। ਜਿੱਥੇ ਉਹ ਜਾਂਦਾ ਹੈ ਉੱਥੇ ਸਿੱਖ ਨਾਲ ਜਾਂਦਾ ਹੈ, ਕਿਉਂਕਿ ਸਿੱਖਾਂ ਦਾ ਇਹ ਹੈ ਵੀ ਸਤਿਗੁਰੂ ਨੇ ਸਾਨੂੰ ਦਿੱਤੀ ਇਹ ਦਾਤ ਹੈ, ਸੀਰਤ ਤੇ ਸੂਰਤ ਦਿੱਤੀ ਹੋਈ ਹੈ ਸਾਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਹਿੰਦੁਸਤਾਨ ਤੇ ਕੀ ਕਿਰਪਾ ਕੀਤੀ, ਸੀਰਤ ਤੇ ਸੂਰਤ ਦਿੱਤੀ ਹੋਈ ਹੈ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ। ਇੱਕ ਤਾਂ ਸੂਰਤ ਦਿੱਤੀ ਹੈ, ਖਾਲਸਾ ਬੜਾ ਸੁੰਦਰ ਰੂਪ ਦਿੱਤਾ ਹੋਇਆ ਹੈ, ਦਾੜਾ ਪ੍ਰਕਾਸ਼, ਦਮਾਲਾ ਬੰਨਿਆ, ਬਾਣਾ ਪਾਇਆ, ਕਿੱਡਾ ਸੋਹਣਾ ਲੱਗਦਾ ਗੁਰੂ ਕਾ ਸਿੰਘ। ਤੇ ਦੂਸਰੀ ਸੀਰਤ ਦਿੱਤੀ ਹੋਈ ਹੈ, ਨਾਲ ਜਿੱਥੇ ਬਾਣਾ ਤੇ ਉੱਥੇ ਬਾਣੀ ਵੀ ਦਿੱਤੀ ਹੈ, ਜੀਵਨ ਵੀ ਦਿੱਤਾ ਹੈ, ਅੰਮ੍ਰਿਤ ਵੇਲਾ ਵੀ ਦਿੱਤਾ ਹੈ, ਨਾਮ ਦੀ ਦਾਤ ਦਿੱਤੀ ਹੈ। ਕੱਲਾ ਤੇਰਾ ਪਹਿਰਾਵਾ ਨਾ ਹੋਵੇ, ਅੰਦਰ ਜੀਵਨ ਚੋਂ ਝਲਕ ਪੈਂਦੀ ਹੋਵੇ ਤੇਰੇ, ਕੱਲਾ ਦੇਖਣ ਯੋਗ ਨਾ ਹੋਵੇ, ਅੰਦਰੋਂ Gurbani ਦੀਆਂ ਨਾਮ ਦੀਆਂ ਮਹਿਕਾਂ ਆਉਂਦੀਆਂ ਹੋਣ। ਤੇ ਅੱਜ ਤਰਲੋਕਾ ਗੁਰੂ ਨਾਲ ਜੁੜਿਆ ਹੋਇਆ ਤੇ ਉੱਪਰ ਬਾਣਾ ਵੀ ਪੂਰਾ ਸੋਹਣਾ, ਬੜਾ ਸੁੰਦਰ ਲੱਗਦਾ ਹੈ, ਨਾਲ ਰਹਿੰਦਾ ਹੈ ਸੂਬੇ ਦੇ ਜਿੱਥੇ ਵੀ ਜਾਂਦਾ। ਅੱਜ ਕਿਤੇ ਸ਼ਿਕਾਰ ਖੇਡਣ ਗਏ ਜੰਗਲਾਂ ਵਿੱਚ, ਤੇ ਗੁਰਮੁਖ ਪਿਆਰਿਓ ਜਦੋਂ ਸ਼ਿਕਾਰ ਖੇਡਦੇ ਖੇਡਦੇ ਭਾਈ ਤਰਲੋਕਾ ਨਾਲ ਉਸ ਸੂਬੇ ਦੇ, ਉਸ ਰਾਜੇ ਦੇ, ਜਦੋਂ ਅੱਜ ਇੱਕ ਹਿਰਨੀ ਦੇ ਮਗਰ ਪੈ ਗਏ ਸ਼ਿਕਾਰ, ਜਦੋਂ ਉਹ ਹਿਰਨੀ ਦੇ ਭਾਈ ਤਰਲੋਕੇ ਨੇ ਤਲਵਾਰ ਮਾਰੀ, ਇਤਿਹਾਸ ਕਹਿੰਦਾ ਉਹ ਹਿਰਨੀ ਦੇ ਦੋ ਟੋਟੇ ਹੋ ਗਏ। ਜਦੋਂ ਤਲਵਾਰ ਮਾਰੀ ਤੇ ਹਿਰਨੀ ਦੇ ਦੋ ਟੋਟੇ ਹੋਏ, ਉਹ ਹਿਰਨੀ ਸੂਣ ਵਾਲੀ ਸੀ, ਉਹਦੇ ਪੇਟ ਵਿੱਚ ਬੱਚੇ ਸੀ, ਉਹ ਬੱਚੇ ਵੀ ਨਿਕਲ ਕੇ ਬਾਹਰ ਡਿੱਗੇ, ਉਹ ਬੱਚੇ ਵੀ ਤੜਫ ਤੜਫ ਕੇ ਮਰ ਗਏ, ਹਿਰਨੀ ਵੀ ਤੜਫ ਤੜਫ ਕੇ ਮਰ ਗਈ। ਤੇ ਅੱਜ ਦਇਆ ਆ ਗਈ ਅੰਦਰ, ਗੁਰੂ ਦਾ ਬਚਨ ਚੇਤੇ ਆ ਗਿਆ ਵੀ ਜੀਆਂ ਤੇ ਦਇਆ ਕਰੀ। ਸਿੱਖ ਦਾ ਫਰਜ਼ ਹੀ ਇਹ ਹੈ, ਸਤਿਗੁਰੂ ਦੀ ਬਾਣੀ ਵੀ ਉਪਦੇਸ਼ ਕਰਦੀ ਹੈ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਕਿਸੇ ਤੇ ਦਇਆ ਕਰੇਗਾ, ਘਰ ਬੈਠੇ ਨੂੰ ਤੈਨੂੰ ਅਠਾਹਠ ਤੀਰਥਾਂ ਦਾ ਫਲ ਮਿਲ ਜਾਣਾ ਹੈ। ਜੇ ਨਿਰਦਈ ਹੋ ਗਿਆ ਤੇ ਫਿਰ ਗੁਰੂ ਦੀ ਨਿਗਾਹ ਪੁੱਠੀ ਹੋ ਜਾਣੀ ਹੈ। ਨਿਰਦਈ ਹੋ ਗਿਆ ਤੇ ਜੇ ਤੇਰੇ ਅੰਦਰ ਦਇਆ ਹੀ ਨਾ ਰਹੀ, ਤਰਸ ਹੀ ਨਾ ਰਿਹਾ, ਤੇ ਫਿਰ ਗੁਰੂ ਦੀ ਵੀ ਖੁਸ਼ੀ ਨਹੀਂ ਹੋਣੀ।
ਅੱਜ ਇਹਦੇ ਅੰਦਰ ਦਇਆ ਆ ਗਈ, ਗੁਰੂ ਦਾ ਬਚਨ ਚੇਤੇ ਆ ਗਿਆ ਵੀ ਮੈਨੂੰ ਸਤਿਗੁਰੂ ਦਾ ਬਚਨ ਸੀ, ਜੀਆਂ ਤੇ ਦਇਆ ਕਰੀ, ਆ ਮੇਰੇ ਤੋਂ ਬੜਾ ਵੱਡਾ ਪਾਪ ਹੋ ਗਿਆ, ਬੜੀ ਗਲਤੀ ਕਰਤੀ ਮੈਂ ਤਾਂ ਵੀ ਇਹਨੂੰ ਮਾਰ ਦਿੱਤਾ ਇੱਕ ਜੀ ਨੂੰ, ਇਹਦਾ ਕੀ ਕਸੂਰ ਸੀ, ਇਹਦਾ ਤਾਂ ਕੋਈ ਕਸੂਰ ਹੀ ਨਹੀਂ ਸੀ। ਹੁਣ ਜੀਆਂ ਦਾ ਕੀ ਕਸੂਰ ਹੁੰਦਾ ਹੈ? ਕੋਈ ਕਸੂਰ ਨਹੀਂ। ਇਹਨੂੰ ਮੈਂ ਮਾਰ ਦਿੱਤਾ, ਮੈਂ ਬੜਾ ਵੱਡਾ ਪਾਪ ਕਰ ਦਿੱਤਾ। ਉਹ ਦਿਲ ਵਿੱਚ ਇੰਨੀ ਠੇਸ ਲੱਗੀ, ਇੰਨਾ ਉਹ ਗੱਲ ਘਰ ਕਰ ਗਈ ਦਿਲ ਵਿੱਚ ਅੰਦਰ। ਹੁਣ ਸੋਚਦਾ ਵੀ ਜੇ ਮੇਰੇ ਕੋਲ ਇਹ ਤਲਵਾਰ ਨਾ ਹੁੰਦੀ ਤੇ ਫਿਰ ਮੈਂ ਆ ਪਾਪ ਨਹੀਂ ਸੀ ਹੋਣਾ ਮੇਰੇ ਤੋਂ, ਇਹ ਤਲਵਾਰ ਹੈ ਤਾਂ ਹੀ ਪਾਪ ਹੋਇਆ। ਹੁਣ ਤਲਵਾਰ ਰੱਖਣੀ ਜ਼ਰੂਰੀ ਹੈ, ਜੇ ਕਿਸੇ ਸੂਬੇ ਦਾ ਨਾਲ ਸਹਾਈ ਹੈ, ਕੋਈ ਬਾਡੀਗਾਰਡ ਹੈ, ਉਹਦਾ ਰੱਖਿਆ ਕਹਿ ਤੇ ਉਹਨੂੰ ਤਲਵਾਰ ਤਾਂ ਜ਼ਰੂਰੀ ਹੈ। ਇਹਦੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਇਹ ਤਲਵਾਰ ਮੈਂ ਬਦਲ ਦੇਵਾਂ। ਇਹ ਤਰਲੋਕੇ ਨੇ ਕੀ ਕੀਤਾ, ਇਹਨੇ ਆਪਣੀ ਜਿਹੜੀ ਤਲਵਾਰ ਸੀ ਉਹ ਲੋਹੇ ਦੀ ਥਾਂ ਮਿਆਨ ਉਹੀ ਰੱਖੀ, ਤਲਵਾਰ ਲੱਕੜ ਦੀ ਬਣਾ ਕੇ ਵਿੱਚ ਪਾ ਲਈ ਵੀ ਇਹ ਮੇਰੇ ਕੋਲ ਇਹ ਤਲਵਾਰ ਸੀ ਤਾਂ ਪਾਪ ਹੋਇਆ, ਜੇ ਤਲਵਾਰ ਨਾ ਹੋਵੇ ਤੇ ਪਾਪ ਹੋਣਾ ਹੀ ਨਹੀਂ। ਫਿਰ ਲੱਕੜ ਦੀ ਪਾ ਲਈ। ਸਮਾਂ ਬੀਤਦਾ ਰਿਹਾ। ਭਾਈ ਤਰਲੋਕੇ ਤੇ ਜਿਹੜੇ ਖਾਰ ਖਾਣ ਵਾਲੇ ਸੀ, ਲੱਗਣ ਵਾਲੇ ਸੀ, ਲੱਗਣ ਵਾਲੇ ਵੀ ਹੁੰਦੇ ਆ ਨਾ, ਗੁਰੂ ਦੇ ਖਾਲਸੇ ਤੇ ਲੱਗਣ ਵਾਲੇ ਵੀ ਹੁੰਦੇ ਆ, ਜਿਹਦੀ ਥੋੜ੍ਹੀ ਜਿਹੀ ਚੜ੍ਹਾਈ ਹੋਵੇ ਉਹਦੇ ਤੇ ਵੀ ਲੱਗਣ ਵਾਲੇ ਮੂਹਰੇ ਆ ਜਾਂਦੇ ਆ। ਬੜੇ ਪ੍ਰਕਾਰ ਦੀ ਦੁਨੀਆ, ਗੁਰੂ ਦੇ ਭਾਣੇ ਵਿੱਚ ਰਹਿਣ ਵਾਲਾ ਕੋਈ ਨਹੀਂ। ਜੇ ਕਿਸੇ ਨੂੰ ਥੋੜ੍ਹੀ ਜਿਹੀ ਤਰੱਕੀ ਮਿਲ ਜਾਵੇ ਸੰਸਾਰ ਵਿੱਚ, ਉਹਦੇ ਉੱਤੇ ਸੰਸਾਰ ਲੱਗਣ ਲੱਗ ਪੈਂਦਾ। ਤੇ ਗੁਰਮੁਖ ਪਿਆਰਿਓ, ਖਾਰ ਉਹੀ ਖਾਂਦੇ ਆ, ਲੱਗਦੇ ਉਹੀ ਆ ਜਿਹੜੇ ਗੁਰੂ ਦੇ ਹੁਕਮ ਵਿੱਚ ਨਹੀਂ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਵਡਿਆਈਆਂ ਵੀ ਪਰਮਾਤਮਾ ਦਿੰਦਾ ਤੇ ਨਿੰਦਿਆ ਵੀ ਪਰਮਾਤਮਾ ਦਿੰਦਾ ਹੈ। ਅੱਜ ਤਰਲੋਕੇ ਤੇ ਲੋਕ ਖਾਰ ਖਾਂਦੇ ਜਿਹੜੇ ਉਹਨਾਂ ਤੇ ਕੁਝ ਕੁ ਲੋਕ ਲੱਗਣ ਵਾਲੇ, ਉਹਨਾਂ ਨੂੰ ਕੋਈ ਪਤਾ ਲੱਗ ਗਿਆ ਉਹਨਾਂ ਦਾ ਵੀ ਇਹ ਜਿਹੜੀ ਇਹਨਾਂ ਨੇ ਤਲਵਾਰ ਰੱਖੀ ਹੋਈ ਹੈ ਲੱਕੜ ਦੀ ਹੈ, ਲੋਹੇ ਦੀ ਨਹੀਂ। ਜਾ ਕੇ ਉਹ ਸੂਬੇ ਨੂੰ ਉਂਗਲ ਲਾ ਦਿੱਤੀ, ਸ਼ਿਕਾਇਤ ਕਰ ਦਿੱਤੀ ਕਿ ਰਾਜਨ ਜੀ, ਸੂਬਾ ਸਾਹਿਬ, ਤੁਹਾਡਾ ਜਿਹੜਾ ਬਾਡੀਗਾਰਡ ਹੈ, ਤੁਹਾਡਾ ਜਿਹੜਾ ਨਾਲ ਰਹਿੰਦਾ ਹੈ, ਗੁਰੂ ਦਾ ਸਿੱਖ ਹੈ ਉਵੇਂ ਤਾਂ ਬਣਦਾ, ਪਰ ਤੁਹਾਡੇ ਨਾਲ ਧੋਖਾ ਕਰ ਰਿਹਾ ਹੈ। ਕੀ ਧੋਖਾ ਕਰ ਰਿਹਾ? ਜਿਹੜਾ ਤੁਹਾਡੇ ਨਾਲ ਰਹਿੰਦਾ ਉਹਦੀ ਤਲਵਾਰ ਤਾਂ ਜਿਹੜੀ ਲੱਕੜ ਦੀ ਹੈ, ਉਹ ਤੁਹਾਡੀ ਉਹਨੇ ਸਹਾਇਤਾ ਕੀ ਕਰਨੀ? ਜੇ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਗਿਆ, ਉਹਨੇ ਫਿਰ ਤੁਹਾਡੀ ਸਹਾਇਤਾ ਕਿਵੇਂ ਕਰਨੀ? ਕਿਉਂਕਿ ਉਹਦੀ ਤਲਵਾਰ ਹੀ ਲੱਕੜ ਦੀ ਹੈ, ਦੁਸ਼ਮਣਾਂ ਨਾਲ ਉਹਨੇ ਲੜ ਨਹੀਂ ਸਕਣਾ। ਅੱਜ ਸੂਬੇ ਨੇ ਕੋਈ ਬਹੁਤੀ ਗੱਲ ਉਹਨਾਂ ਦੀ ਗੌਲੀ ਨਹੀਂ, ਕਿਉਂਕਿ ਸਿੱਖ ਤੇ ਭਰੋਸਾ ਸੀ। ਦੁਬਾਰਾ ਫੇਰ ਉਹਨਾਂ ਨੇ ਜਾ ਕੇ ਥੋੜ੍ਹੇ ਸਮੇਂ ਬਾਅਦ ਸ਼ਿਕਾਇਤ ਫੇਰ ਕੀਤੀ ਕਿ ਸੂਬਾ ਸਾਹਿਬ, ਸਾਡੀ ਗੱਲ ਸੁਣੋ ਤੁਸੀਂ, ਤੁਹਾਡਾ ਜਿਹੜਾ ਬਾਡੀਗਾਰਡ ਉਹਦੀ ਤਲਵਾਰ ਲੱਕੜ ਦੀ ਹੈ, ਉਹਦੀ ਜਾਂ ਤਾਂ ਚੈੱਕ ਕਰੋ ਤਲਵਾਰ ਤੇ ਜਾਂ ਉਹਨੂੰ ਨੌਕਰੀ ਤੋਂ ਕੱਢ ਦਿਓ। ਸੂਬਾ ਕਹਿਣ ਲੱਗਿਆ ਜੇ ਗੱਲ ਗਲਤ ਹੋਈ ਤੇ ਫਿਰ ਤੁਹਾਨੂੰ ਸਜ਼ਾ ਮਿਲਣੀ ਹੈ।
ਜੇ ਸਹੀ ਹੋਈ ਤੇ ਫਿਰ ਅਸੀਂ ਉਹਨੂੰ ਨੌਕਰੀ ਤੋਂ ਕੱਢ ਦਾਂਗੇ, ਸਜ਼ਾ ਵੀ ਦੇਵਾਂਗੇ। ਅੱਜ ਸੂਬੇ ਨੇ ਭਾਈ ਤਰਲੋਕੇ ਨੂੰ ਨਹੀਂ ਦੱਸਿਆ, ਸਾਰੇ ਸਿਪਾਹੀ ਸੀ ਜਿਹੜੇ ਉਹਨਾਂ ਨੂੰ ਇਕੱਠੇ ਕਰ ਲਿਆ। ਜਿਹੜੇ ਰਾਜੇ ਦੇ ਦਰਬਾਰ ਵਿੱਚ ਸਿਪਾਹੀ ਸੀ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕੀਤਾ, ਮੀਟਿੰਗ ਕੀਤੀ, ਦੱਸਣ ਤੋਂ ਬਿਨਾਂ ਬੁਲਾਇਆ। ਤੇ ਜਦੋਂ ਸਾਰੇ ਇਕੱਠੇ ਹੋ ਗਏ ਤੇ ਫਿਰ ਸੂਬਾ ਕਹਿਣ ਲੱਗਿਆ ਵੀ ਤੁਸੀਂ ਮੈਨੂੰ ਆਪਣੀ ਸਾਰੇ ਜਾਣੇ ਇੱਕ ਇੱਕ ਕਰਕੇ ਤਲਵਾਰ ਚੈੱਕ ਕਰਾਓ, ਮੈਂ ਤੁਹਾਡੀ ਤਲਵਾਰ ਚੈੱਕ ਤਲਵਾਰਾਂ ਚੈੱਕ ਕਰਨੀਆਂ ਚਾਹੁੰਦਾ ਹਾਂ, ਕਿਉਂਕਿ ਦੁਸ਼ਮਣ ਚੜ੍ਹ ਕੇ ਆ ਗਿਆ, ਫਿਰ ਇਤਿਹਾਸ ਹਥਿਆਰ ਚੈੱਕ ਕਰਨ ਦਾ ਕੀ ਫਾਇਦਾ, ਪਹਿਲਾਂ ਚੈੱਕ ਕਰੀਏ ਵੀ ਕਿਸੇ ਨੂੰ ਜੰਗ ਤਾਂ ਨਹੀਂ ਲੱਗੀ, ਕਿਵੇਂ ਤੁਹਾਡੇ ਸਾਰਿਆਂ ਦੇ ਹਥਿਆਰ ਸਹੀ ਹੈ। ਹੁਣ ਸਾਰੇ ਆਪੋ ਆਪਣੀਆਂ ਜਿਹੜੀਆਂ ਤਲਵਾਰਾਂ ਵਾਰੀ-ਵਾਰੀ ਦਿਖਾਈ ਜਾਂਦੇ ਆ, ਪਰ ਸੂਬੇ ਨੂੰ ਇਹ ਚੈੱਕ ਕਰੀ ਜਾਂਦਾ ਸੂਬਾ। ਭਾਈ ਤਰਲੋਕਾ ਮਨ ਵਿੱਚ ਸੋਚ ਰਿਹਾ ਵੀ ਮੇਰੀ ਤਲਵਾਰ ਤਾਂ ਲੱਕੜ ਦੀ ਹੈ, ਤੇ ਜੇ ਅੱਜ ਮੈਂ ਫੜਿਆ ਗਿਆ ਤੇ ਸੂਬੇ ਨੇ ਕਹਿਣਾ ਵੀ ਤੂੰ ਧੋਖਾ ਕਰਦਾ, ਗੁਰੂ ਦਾ ਸਿੱਖ ਹੋ ਕੇ ਤੂੰ ਝੂਠ ਬੋਲਦਾ, ਧੋਖਾ ਕਰਦਾ ਮੇਰੇ ਨਾਲ, ਕਾਹਦਾ ਤੂੰ ਗੁਰੂ ਦਾ ਸਿੱਖ ਹੈ, ਲਾਜ ਤਾਂ ਤੇਰੇ ਨਾਮ ਨੂੰ ਲੱਗਣੀ ਹੈ। ਨਾਲ ਨਾਲ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਰਦਾਸਾਂ ਬੇਨਤੀਆਂ ਕਰਦਾ ਕਿ ਸਤਿਗੁਰੂ ਜੀ ਅੱਜ ਤੁਸੀਂ ਲਾਜ ਰੱਖਣੀ। ਬੜੇ ਸਿੱਖਾਂ ਦਾ ਇਤਿਹਾਸ ਹੁੰਦਾ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਤੇ ਸਤਿਗੁਰੂ ਨੇ ਰਹਿਮਤਾਂ ਕੀਤੀਆਂ, ਭਗਤ ਸਦਨੇ ਤੇ ਕਿਰਪਾ ਕੀਤੀ। ਬੜੇ ਭਗਤਾਂ ਦਾ ਜ਼ਿਕਰ ਆਉਂਦਾ ਹੈ, ਪੰਦਰਾਂ ਭਗਤਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਦਰਜ ਹੈ। ਸਾਰਿਆਂ ਤੇ ਸਤਿਗੁਰੂ ਨੇ, ਪਰਮੇਸ਼ਰ ਨੇ ਕਿਰਪਾ ਕੀਤੀ। ਅੱਜ ਭਾਈ ਤਰਲੋਕੇ ਤੇ ਵੀ ਆਣ ਬਣੀ, ਸਾਰੇ ਸਿਪਾਹੀ ਆਪਣੀਆਂ ਤਲਵਾਰਾਂ ਚੈੱਕ ਕਰਵਾ ਰਹੇ ਹੈ, ਵਾਰੀ ਅਨੁਸਾਰ ਆਪਣੀ ਆਪਣੀ ਤਲਵਾਰ ਚੈੱਕ ਕਰਾਉਂਦੇ ਆ, ਸੂਬਾ ਚੈੱਕ ਕਰਦਾ ਹੈ। ਤਰਲੋਕਾ ਵੀ ਤੁਰਿਆ ਜਾਂਦਾ ਆਪਣੀ ਲਾਈਨ ਵਿੱਚ, ਨਾਲ ਹੀ ਅਰਦਾਸਾਂ ਬੇਨਤੀਆਂ ਕਰਦਾ ਜਾਂਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਿਓ, ਮੈਨੂੰ ਤਾਂ ਇੱਕ ਜੀ ਤੇ ਦਇਆ ਆਈ ਤੇ ਮੈਂ ਆਪਣੇ ਮਨ ਵਿੱਚ ਮੇਰੇ ਖਿਆਲ ਆਇਆ, ਮੈਂ ਤਲਵਾਰ ਬਦਲ ਦਿੱਤੀ, ਪਰ ਅੱਜ ਜੇ ਮੈਂ ਫੜਿਆ ਗਿਆ ਮੈਨੂੰ ਸਜ਼ਾ ਮਿਲਣੀ ਹੈ ਠੀਕ ਆ, ਪਰ ਤੇਰੇ ਨਾਮ ਨੂੰ ਲਾਜ ਲੱਗਣੀ ਹੈ। ਉਹਨਾਂ ਨੇ ਕਹਿਣਾ ਵੀ ਗੁਰੂ ਦਾ ਸਿੱਖ ਹੋ ਕੇ ਧੋਖੇ ਕਰਦਾ ਹੈ। ਕਰਦੇ ਕਰਦੇ ਨਾਲ ਅਰਦਾਸਾਂ ਬੇਨਤੀਆਂ ਕਰਦਾ ਜਾਂਦਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ, ਤੇ ਉਧਰ ਜਾਣੀ ਜਾਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਉਹ ਦਿਲਾਂ ਦੀਆਂ ਜਾਣਨ ਵਾਲੇ ਆ, ਉਹ ਸਰਬ ਕਲਾ ਸਮਰੱਥ ਹੈ, ਉਹ ਪੂਰੇ ਗੁਰੂ ਹੈ। ਉਹ ਜਾਣਦੇ, ਉਹ ਮਨ ਦੀਆਂ ਭਾਵਨਾਵਾਂ ਜਾਣਦੇ ਆ, ਸਾਡੇ ਅੰਦਰ ਦੀਆਂ ਪੁਕਾਰਾਂ ਉਹ ਸੁਣ ਲੈਂਦੇ ਆ, ਸਾਡੇ ਅੰਦਰ ਦੀਆਂ ਵੇਦਨਾ ਉਹ ਜਾਣ ਲੈਂਦੇ ਆ। ਅੱਜ ਜਦੋਂ ਇਹ ਅਰਦਾਸਾਂ ਬੇਨਤੀਆਂ ਕਰਦਾ ਕਰਦੇ ਕਰਦੇ ਜਦੋਂ ਇਹਦੀ ਭਾਈ ਤਰਲੋਕੇ ਦੀ ਵਾਰੀ ਆਈ ਤੇ ਦੇਖਣ ਵਾਲੇ ਉਂਗਲਾਂ ਲਾਉਣ ਵਾਲੇ ਵੀ ਕੋਲੇ ਖੜੇ ਆ ਵੀ ਹੁਣ ਇਹਦੀ ਵਾਰੀ ਆਉਣੀ ਹੈ, ਜਦੋਂ ਇਹਨੇ ਫੜਿਆ ਜਾਣਾ ਤੇ ਫਿਰ ਇਹਨੂੰ ਸਜ਼ਾ ਮਿਲਣੀ ਹੈ, ਸਾਨੂੰ ਸ਼ਾਬਾਸ਼ੀ ਮਿਲਣੀ ਹੈ। ਸਾਰਾ ਦਰਬਾਰ ਇਕੱਠਾ ਉੱਥੇ, ਸਾਰੇ ਸਿਪਾਹੀ ਖੜੇ ਆ, ਉਂਗਲ ਲਾਉਣ ਵਾਲੇ ਵੀ ਖੜੇ ਆ, ਚੁਗਲੀ ਕਰਨ ਵਾਲੇ ਵੀ।
ਪਰ ਗੁਰਮੁਖ ਪਿਆਰਿਓ, ਜਦੋਂ ਕਰਦੇ ਕਰਦੇ ਭਾਈ ਤਰਲੋਕੇ ਦੀ ਵਾਰੀ ਆਈ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਭਾਈ ਤਰਲੋਕੇ ਨੇ ਜਦੋਂ ਤਲਵਾਰ ਦੇ ਮੁੱਠੇ ਤੇ ਹੱਥ ਪਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਸੱਚੇ ਪਾਤਸ਼ਾਹ ਕਹਿ ਕੇ ਤਲਵਾਰ ਕੱਢੀ ਤੇ ਉਹ ਸੱਚੀ ਤਲਵਾਰ ਲੋਹੇ ਦੀ ਬਣ ਗਈ ਤੇ ਲਿਸ਼ਕਾਂ ਮਾਰਦੀ ਹੈ। ਉਹ ਤਲਵਾਰ ਲਿਸ਼ਕਾਂ ਮਾਰਦੀ, ਉਹਨਾਂ ਨਾਲੋਂ ਵੀ ਸੋਹਣੀ ਤਲਵਾਰ, ਸਾਰੇ ਸਿਪਾਹੀਆਂ ਨਾਲੋਂ ਚੰਗੀ ਤਲਵਾਰ ਨਿਕਲੀ ਭਾਈ ਤਰਲੋਕੇ ਦੀ। ਤੇ ਗੁਰਮੁਖ ਪਿਆਰਿਓ, ਅੱਜ ਗੁਰੂ ਨੇ ਲਾਜ ਰੱਖ ਲਈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਤੇ ਭਾਈ ਤਰਲੋਕੇ ਦੀ ਤਲਵਾਰ ਜਿਹੜੀ ਸੀ ਉਹ ਲੋਹੇ ਦੀ ਨਿਕਲੀ, ਲਿਸ਼ਕਾਂ ਮਾਰਦੀ ਹੈ। ਸੂਬੇ ਨੇ ਸ਼ਾਬਾਸ਼ੀ ਦਿੱਤੀ ਸਾਰੇ ਸਿਪਾਹੀਆਂ ਨੂੰ ਤੇ ਅੱਜ ਜਿਹੜੇ ਉਂਗਲ ਲਾਉਣ ਵਾਲੇ ਸੀ ਉਹਨਾਂ ਦੀਆਂ ਨੀਵੀਆਂ ਪੈ ਗਈਆਂ, ਉਹਨਾਂ ਨੂੰ ਸ਼ਰਮਿੰਦਗੀ ਹਾਸਲ ਹੋਈ। ਤੇ ਬਾਅਦ ਵਿੱਚ ਫਿਰ ਭਾਈ ਤਰਲੋਕੇ ਨੇ ਆ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ ਕਿ ਸਤਿਗੁਰੂ ਤੂੰ ਸਰਬ ਕਲਾ ਸਮਰੱਥ ਹੈ, ਮੇਰੇ ਮਨ ਵਿੱਚ ਦਇਆ ਆਈ ਤੇ ਮੈਂ ਤਲਵਾਰ ਬਦਲ ਦਿੱਤੀ, ਤੇ ਪਰ ਸਤਿਗੁਰੂ ਤੁਸੀਂ ਰਹਿਮਤ ਕੀਤੀ, ਭਰੀ ਸਭਾ ਵਿੱਚ ਭਰੇ ਦਰਬਾਰ ਵਿੱਚ ਮੇਰੀ ਲਾਜ ਰੱਖੀ। ਤਲਵਾਰ ਹੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਬਦਲ ਦਿੱਤੀ। ਤੇ ਗੁਰੂ ਔਖੀਆਂ ਘੜੀਆਂ ਵਿੱਚ ਇਸ ਤਰ੍ਹਾਂ ਲਾਜ ਰੱਖਦਾ, ਗੁਰੂ ਅੱਜ ਵੀ ਕਿਰਪਾ ਕਰਦਾ ਹੈ। ਉਸ ਸਮੇਂ ਨਹੀਂ, ਅੱਜ ਵੀ ਉਸੇ ਰੂਪ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਡੇ ਵਿੱਚ ਬਿਰਾਜਮਾਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੂਹਰੇ ਅੱਜ ਵੀ ਜੋ ਵੀ ਅਰਦਾਸ ਕਰਦੇ ਏ ਉਹ ਸੰਪੂਰਨ ਹੁੰਦੀ ਹੈ। ਉਹ ਕਿਰਪਾ ਕਰਦੇ, ਸਤਿਗੁਰੂ ਜੀ ਰਹਿਮਤ ਕਰਦੇ ਆ। ਔਖੀਆਂ ਘੜੀਆਂ ਵਿੱਚੋਂ ਸਤਿਗੁਰੂ ਸਾਨੂੰ ਬਚਾਉਂਦਾ ਹੈ। ਜਿਵੇਂ ਭਾਈ ਤਰਲੋਕੇ ਦੀ ਲਾਜ ਰੱਖੀ ਤੇ ਹਰ ਪਾਸੇ ਜੈ ਜੈਕਾਰਾ ਹੋ ਗਈਆਂ ਗੁਰੂ ਦੇ ਸਿੱਖ ਦੀਆਂ, ਹਰ ਪਾਸੇ ਵਡਿਆਈਆਂ ਹੋ ਗਈਆਂ। ਇਸੇ ਤਰ੍ਹਾਂ ਜੇ ਅੱਜ ਵੀ ਕੋਈ ਗੁਰੂ ਨਾਲ ਜੁੜ ਕੇ ਗੁਰੂ ਮੂਹਰੇ ਅਰਦਾਸ ਕਰੇ, ਗੁਰੂ ਰਹਿਮਤਾਂ ਕਰਦਾ ਹੈ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਕਿਉਂਕਿ ਉਹਦਾ ਇਹ ਬਿਰਦ ਹੈ, ਉਹਦਾ ਇਹ ਸੁਭਾਅ ਹੈ, ਉਹ ਆਪਣੇ ਪਿਆਰਿਆਂ ਦੀ ਸਦਾ ਹੀ ਲਾਜ ਰੱਖਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰੇਕ ਯੁੱਗ ਵਿੱਚ ਭਗਤ ਹੋਇਆ ਤੇ ਹਰੇਕ ਯੁੱਗ ਵਿੱਚ ਉਹ ਲਾਜ ਰੱਖਦਾ ਆਇਆ ਹੈ। ਹਰਨਾਖਸ਼ ਨੂੰ ਮਾਰਿਆ, ਪ੍ਰਹਿਲਾਦ ਦੀ ਲਾਜ ਰੱਖੀ। ਹਰਨਾਖਸ਼ ਬੜਾ ਹੰਕਾਰੀ ਸੀ, ਆਪਣੇ ਪੁੱਤਰ ਦਾ ਹੀ ਵੈਰੀ ਬਣ ਗਿਆ ਸੀ। ਕਿਉਂ? ਕਿਉਂਕਿ ਉਹ ਉਹਦਾ ਨਾਮ ਨਹੀਂ ਸੀ ਜਪਦਾ, ਪਰਮੇਸ਼ਰ ਦਾ ਨਾਮ ਜਪਦਾ ਸੀ। ਤੇ ਫਿਰ ਹੰਕਾਰ ਉਹਨੂੰ ਮਾਤ ਪਈ। ਹਰਨਾਖਸ਼ ਨੂੰ ਮਾਰਿਆ, ਪਰਮੇਸ਼ਰ ਨੇ ਆਪ ਨਰਸਿੰਘ ਦਾ ਰੂਪ ਧਾਰਨ ਕਰਕੇ ਅੱਧਾ ਸ਼ੇਰ ਅੱਧਾ ਬੰਦਾ ਥੰਮ ਵਿੱਚੋਂ ਨਿਕਲ ਕੇ ਤੇ ਇੱਕ ਭਗਤ ਪਿਆਰੇ ਦੀ ਲਾਜ ਰੱਖੀ, ਭਗਤ ਧਰੂ ਦੀ ਲਾਜ ਰੱਖੀ ਉਦਾਨਪਦ ਰਾਜੇ ਨੂੰ।
ਉਤਾਨਪਦ ਰਾਜੇ ਦਾ ਪੁੱਤਰ ਭਗਤ ਧਰੂ ਸੀ, ਉਹਦੀ ਲਾਜ ਰੱਖੀ। ਕਿੰਨਿਆਂ ਦਾ ਜ਼ਿਕਰ ਹੁੰਦਾ, ਸਭ ਨਾਲੋਂ ਛੋਟੇ ਭਗਤ ਹੋਏ ਆ ਤੇ ਸਤਿਗੁਰੂ ਨੇ ਉਹਨਾਂ ਦਾ ਹੀ ਜ਼ਿਕਰ ਕੀਤਾ Gurbani ਅੰਦਰ। ਜੇ ਨਾਮ ਜਪਣਾ ਤੇ ਉਹਨਾਂ ਵਾਂਗੂ ਜਪੀ, ਜੇ ਭਰੋਸਾ ਰੱਖਣਾ ਪਰਮੇਸ਼ਰ ਤੇ ਉਹਨਾਂ ਵਾਂਗੂ ਰੱਖੀ। ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਉਹਨਾਂ ਨੇ ਭਰੋਸਾ ਰੱਖਿਆ ਤੂੰ ਵੀ ਭਰੋਸਾ ਰੱਖੀ, ਤੇਰੇ ਵੀ ਬੇੜੇ ਪਾਰ ਹੋ ਜਾਣਗੇ। ਸਤਿਗੁਰੂ ਨੇ ਰਹਿਮਤ ਕਰ ਦੇਣੀ ਆ। ਉਹਦਾ ਬਿਰਦ ਹੈ ਆਪਣੇ ਪਿਆਰਿਆਂ ਦੀ ਲਾਜ ਆਪ ਰੱਖਦਾ ਕੇ ਆਪਣਾ ਬਿਰਦ ਸੰਭਾਲੇ। ਹਾਥ ਦੇ ਰੱਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਆਪਣੇ ਪਿਆਰਿਆਂ ਨੂੰ ਹੱਥ ਦੇ ਕੇ ਰੱਖਦਾ ਹੈ, ਸਾਹ ਸਾਹ ਕਰਕੇ ਉਹਨਾਂ ਦੀ ਪ੍ਰਤਪਾਲਣਾ ਕਰਦਾ ਹੈ ਜਿਹੜੇ ਉਹਦੇ ਬਣ ਗਏ। ਹਾਥ ਦੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਆਪਣੇ ਪਿਆਰਿਆਂ ਨੂੰ ਰੱਖਦਾ ਹੈ। ਹਾਥ ਦੇ ਰੱਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਸਾਹ ਜਿਹੜਾ ਆਉਂਦਾ ਜਾਂਦਾ ਹੈ, ਇੰਨਾ ਸਮਾਂ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਦਾ ਪਰਮਾਤਮਾ, ਉਹਨਾਂ ਦੀ ਰਾਖੀ ਕਰਦਾ ਹੈ। ਸਾਹ ਆ ਗਿਆ ਚਲਾ ਗਿਆ, ਆ ਗਿਆ ਚਲਾ ਗਿਆ। ਹੁਣ ਅਸੀਂ ਇੱਥੇ ਬੈਠੇ ਹਾਂ, ਇੰਨੇ ਸਮੇਂ ਤੋਂ ਸਵਾਸ ਚੱਲ ਰਹੇ ਹੈ। ਗੁਰੂ ਸਾਹ ਸਾਹ ਕਰਕੇ ਆਪਣੇ ਪਿਆਰਿਆਂ ਦੀ ਲਾਜ ਰੱਖਦਾ, ਪ੍ਰਤਪਾਲਣਾ ਕਰਦਾ ਹੈ। ਸਤਿਗੁਰੂ ਦੀ ਕਿਰਪਾ ਨਾਲ ਹੀ ਸਾਹ ਚੱਲ ਰਹੇ ਹਨ। ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੇ, ਤੇਰੇ ਜਿਹੜੇ ਸਵਾਸ ਚੱਲ ਰਹੇ ਆ ਸਤਿਗੁਰੂ ਤੇਰੀ ਕਿਰਪਾ ਨਾਲ ਹੀ ਚੱਲ ਰਹੇ ਆ, ਤੇਰੇ ਰਹਿਮਤ ਨਾਲ ਹੀ ਚੱਲ ਰਹੇ ਆ ਸਵਾਸ। ਨਹੀਂ ਤਾਂ ਇਹ ਬੰਦਾ ਸਵਾਸ ਲੈਂਦਾ ਕਾਹਦੇ ਨਾਲ ਲੈਂਦਾ? ਬੰਦਾ ਸੁੱਤਾ ਪਿਆ ਸਵਾਸ ਫਿਰ ਵੀ ਚੱਲੀ ਜਾਂਦੇ ਆ। ਕੋਈ ਐਸੀ ਚੀਜ਼ ਥੋੜ੍ਹੀ ਹੈ ਵੀ ਬੰਦਾ ਚਾਰਜ ਕਰ ਲੈਂਦਾ ਤੇ ਫਿਰ ਇਹ ਸਵਾਸ ਚੱਲਦੇ ਆ, ਨਹੀਂ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ। ਗੁਰੂ ਦੀ ਕਿਰਪਾ ਨਾਲ ਇਹ ਵਾਜਾ ਪੌਣ ਦਾ ਵੱਜਦਾ, ਹਵਾ ਦੇ ਸਹਾਰੇ ਵੱਜਦਾ ਵਾਜਾ ਇਹ ਸਰੀਰ ਦਾ, ਪੌਣ ਦੇ ਸਹਾਰੇ, ਸਵਾਸਾਂ ਦੇ ਸਹਾਰੇ, ਤੇ ਸਵਾਸ ਗੁਰੂ ਦੀ ਕਿਰਪਾ ਨਾਲ ਚੱਲਦੇ ਆ। ਇੱਕ ਸਾਹ ਆਉਂਦਾ ਜਾਂਦਾ ਤਾਂ ਵੀ ਗੁਰੂ ਦੀ ਕਿਰਪਾ ਹੁੰਦੀ ਹੈ, ਪਰਮੇਸ਼ਰ ਦੀ ਰਹਿਮਤ ਹੁੰਦੀ ਹੈ ਜੇ ਸਾਹ ਆ ਜਾ ਰਹੇ ਹੈ। ਇੰਨੇ ਇੰਨੇ ਸਮੇਂ ਵਿੱਚ ਵੀ ਗੁਰੂ ਤੇਰੇ ਤੇ ਕਿਰਪਾ ਕਰ ਰਿਹਾ, ਤੂੰ ਉਹਨੂੰ ਭੁੱਲਿਆ ਹੀ ਰਹਿਣਾ ਸਾਰੀ ਉਮਰ। ਉਹ ਸਾਹ ਸਾਹ ਕਰਕੇ ਪ੍ਰਤਪਾਲਣਾ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਸਤਿਗੁਰੂ ਜੀ ਕਹਿੰਦੇ ਚਿੱਤ ਉਹ ਪਰਮੇਸ਼ਰ ਦੇ ਚਰਨਾਂ ਨਾਲ ਜੋੜ ਲਈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਜਿਨ੍ਹਾਂ ਦਾ ਚਿੱਤ ਜੁੜ ਗਿਆ, ਜਿਨ੍ਹਾਂ ਦੇ ਚੇਤੇ ਵਿੱਚ ਪਰਮਾਤਮਾ ਵਸ ਗਿਆ। ਚੇਤੇ ਵਿੱਚ ਹੀ ਪਰਮਾਤਮਾ ਆਉਂਦਾ ਨਹੀਂ ਹੈ। ਦੁਨੀਆ ਦੀਆਂ ਹਰੇਕ ਚੀਜ਼ਾਂ, ਹਰੇਕ ਗੱਲ ਚੇਤੇ ਵਿੱਚ ਰਹਿੰਦੀ ਹੈ, ਪਰ ਪਰਮਾਤਮਾ ਦਾ ਚੇਤਾ ਬੰਦਾ ਭੁਲਾਈ ਰੱਖਦਾ ਹੈ। ਸਾਰੀਆਂ ਚੇਤਾ ਚੀਜ਼ਾਂ ਚੇਤੇ ਰਹਿੰਦੀਆਂ, ਖਾਣਾ ਪੀਣਾ, ਹੱਸਣਾ ਸੌਣਾ, ਸਾਰਾ ਕੁਝ ਚੇਤੇ ਰਹਿੰਦਾ ਹੈ, ਸਮੇਂ ਤੇ ਪ੍ਰਸ਼ਾਦਾ ਪਾਲਦਾ ਹੈ, ਸਮੇਂ ਤੇ ਸੌਂ ਜਾਂਦਾ, ਸਮੇਂ ਤੇ ਪਾਣੀ ਪੀ ਲੈਂਦਾ, ਸਮੇਂ ਤੇ ਗੱਲਾਂ ਬਾਤਾਂ ਕਰ ਲੈਂਦਾ, ਸਮੇਂ ਤੇ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਮਿਲ ਲੈਂਦਾ, ਪਰ ਕਦੇ ਵੀ ਪਰਮਾਤਮਾ ਦਾ ਚੇਤਾ ਨਹੀਂ ਕਰਦਾ, ਕਿਉਂਕਿ ਚੇਤੇ ਵਿੱਚੋਂ ਭੁੱਲਿਆ ਹੋਇਆ ਹੈ। ਜਿਨ੍ਹਾਂ ਦਾ ਚੇਤਾ ਪਰਮਾਤਮਾ ਨਾਲ ਜੁੜ ਗਿਆ, ਚਿੱਤ ਚੀਤ ਚੇਤੇ ਨੂੰ ਹੀ ਕਹਿੰਦੇ ਆ। ਚਿੱਤ ਜਿਹੜੀ ਗੱਲ ਯਾਦ ਹੈ ਉਹਨੂੰ ਚਿੱਤ ਕਹਿੰਦੇ। ਸਤਿਗੁਰੂ ਜੀ ਕਹਿੰਦੇ ਸਦਾ ਹੀ ਪਰਮਾਤਮਾ ਨੂੰ ਯਾਦ ਰੱਖੀ, ਚਿੱਤ ਵਿੱਚ ਵਸਾਈ ਰੱਖੀ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਜਿਨ੍ਹਾਂ ਦਾ ਚਿੱਤ ਜੁੜ ਗਿਆ ਪਰਮਾਤਮਾ ਨਾਲ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆਦ ਅੰਤ ਪ੍ਰਭ ਸਦਾ ਸਹਾਈ। ਆਦ ਸ਼ੁਰੂ, ਅੰਤ ਅਖੀਰਲਾ ਭਾਗ, ਸ਼ੁਰੂ ਤੋਂ ਲੈ ਕੇ ਅੰਤ ਤੱਕ ਪਰਮਾਤਮਾ ਕਿਰਪਾ ਕਰਦਾ ਹੈ। ਪ੍ਰਭ ਸਦਾ ਸਹਾਈ, ਸਹਾਈ ਰਹਿੰਦਾ, ਨਾਲ ਆ ਕੇ ਖੜਦਾ ਹੈ ਆਪਣੇ ਪਿਆਰਿਆਂ ਦੇ, ਜਿਨ੍ਹਾਂ ਨੂੰ ਚੇਤਾ ਹੈ ਪਰਮਾਤਮਾ ਦਾ। ਧੰਨ ਹਮਾਰਾ ਮੀਤ, ਉਹ ਇੰਨਾ ਧੰਨ ਹੈ, ਉਹ ਆਪ ਨਾ ਵੀ ਆਵੇ ਤਾਂ ਵੀ ਕਿਰਪਾ ਕਰ ਦਿੰਦਾ ਹੈ, ਸਦਾ ਹੀ ਨਾਲ ਰਹਿੰਦਾ ਹੈ। ਭਾਈ ਤਰਲੋਕੇ ਨੇ ਅਰਦਾਸ ਬੇਨਤੀ ਕੀਤੀ, ਪਰਮਾਤਮਾ ਪਰਮੇਸ਼ਰ ਵਾਹਿਗੁਰੂ ਤਾਂ ਨਾਲ ਹੀ ਸੀ, ਉਹਨੇ ਰਹਿਮਤ ਕਰ ਦਿੱਤੀ। ਇਸ ਕਰਕੇ ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ, ਸਾਡਾ ਮੀਤ, ਸਾਡਾ ਪਰਮੇਸ਼ਰ, ਸਾਡਾ ਵਾਹਿਗੁਰੂ ਧੰਨ ਹੈ। ਧੰਨ ਸ਼ਬਦ ਬੜਾ ਵੱਡਾ ਹੈ। ਇਸ ਕਰਕੇ ਉਹ ਪਰਮੇਸ਼ਰ ਸਾਡਾ ਮੀਤ, ਪਰਮੇਸ਼ਰ ਪਰਮਾਤਮਾ ਵਾਹਿਗੁਰੂ ਧੰਨ ਹੈ। ਸਾਡਾ ਮੀਤ, ਸਾਡਾ ਉਹ ਵਾਹਿਗੁਰੂ ਬੜਾ ਵੱਡਾ ਹੈ। ਧੰਨ ਹਮਾਰਾ ਮੀਤ। ਰਹਾਉ ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਗੁਰੂ ਦੇ ਕੌਤਕ ਦੇਖ ਦੇਖ ਕੇ ਖੁਸ਼ ਹੋਇਆ ਕਰ, ਸ਼ੁਕਰਾਨਾ ਕਰਿਆ ਕਰੋ ਉਹਦਾ। ਮਨ ਖੁਸ਼ੀਆਂ ਵਿੱਚ ਆ ਜਾਂਦਾ ਜਦੋਂ ਗੁਰੂ ਦੀ ਕਿਰਪਾ ਦੇਖਦਾ ਹੈ। ਸਦਾ ਹੀ ਗੁਰੂ ਦੀ ਕਿਰਪਾ ਦੇਖਦੇ ਰਹੀਏ। ਮਨ ਬਿਲਾਸ ਭਏ ਸਾਹਿਬ ਕੇ, ਜਦੋਂ ਮਨ ਗੁਰੂ ਨਾਲ ਜੁੜ ਜਾਂਦਾ ਖੁਸ਼ ਹੋ ਜਾਂਦਾ ਹੈ। ਚਿੱਤ ਵਿੱਚੋਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ, ਉਦਾਸੀ ਖਤਮ ਹੋ ਜਾਂਦੀ ਹੈ, ਸਾਰੇ ਵਿਘਨ ਖਤਮ ਹੋ ਜਾਂਦੇ ਆ। ਪਰ ਰੋਜ਼ਾਨਾ ਵਿਚਾਰਾਂ ਕਰਦੇ ਗੁਰੂ ਨਾਲ ਜੁੜ ਕੇ ਸਾਰੀਆਂ ਖੁਸ਼ੀਆਂ ਮਿਲਦੀਆਂ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਕਿਉਂਕਿ ਉਹਦੀਆਂ ਵਡਿਆਈਆਂ ਅਚਰਜ ਹੈਰਾਨ ਕਰਨ ਵਾਲੀਆਂ, ਉਹਦੇ ਕੌਤਕ ਹੈਰਾਨ ਕਰਨ ਵਾਲੇ ਸੰਤ ਪਿਆਰੇ ਮਹਾਂਪੁਰਖ ਗੁਰਸਿੱਖ ਭਗਤ ਉਹਦੇ ਕੌਤਕ ਦੇਖ ਦੇਖ ਕੇ ਖੁਸ਼ ਹੁੰਦੇ ਆ, ਉਹਦੀਆਂ ਵਡਿਆਈਆਂ ਦੇਖ ਦੇਖ ਕੇ ਖੁਸ਼ ਹੁੰਦੇ ਆ। ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਅਚਰਜ ਦੇਖ ਵਡਾਈ, ਉਹਦੀਆਂ ਵਡਿਆਈਆਂ ਦੇਖਿਆ ਕਰ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਹਰੀ ਨੂੰ ਸਿਮਰਿਆ ਕਰ, ਸਿਮਰਿਆ ਕਰ ਉਸ ਪਰਮਾਤਮਾ ਨੂੰ, ਕਿਉਂਕਿ ਉਹਨੂੰ ਸਿਮਰਨ ਨਾਲ ਲਾਹਾ ਮਿਲਦਾ ਹੈ, ਉਹਨੂੰ ਸਿਮਰਨ ਨਾਲ ਚੰਗੀ ਕਿਸਮਤ ਬਣਦੀ, ਉਹਨੂੰ ਸਿਮਰਨ ਨਾਲ ਵੱਡੇ ਭਾਗ ਬਣਦੇ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਫਿਰ ਸਤਿਗੁਰੂ ਜੀ ਕਿਰਪਾ ਕਰਦੇ ਆ, ਸ਼ਾਂਤੀ ਬਖਸ਼ਦੇ ਆ, ਆਨੰਦ ਬਖਸ਼ਦੇ ਆ, ਸਾਰੇ ਮਨੋਰਥ ਪੂਰੇ ਹੋ ਜਾਂਦੇ ਆ। ਗੁਰੂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆ ਨਾ, ਆਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। Dukh ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸਤਿਗੁਰੂ ਜੀ ਕਹਿੰਦੇ ਉਸ ਪੂਰੇ ਗੁਰੂ ਹਰੀ ਪਰਮਾਤਮਾ ਵਾਹਿਗੁਰੂ ਨੂੰ ਸਿਮਰਿਆ ਕਰ, ਕਿਉਂਕਿ ਉਹਨੂੰ ਸਿਮਰਨ ਨਾਲ ਸਾਰੀਆਂ ਮਨ ਦੀਆਂ ਭਾਵਨਾ ਪੂਰੀਆਂ ਹੁੰਦੀਆਂ। ਸਗਲ ਮਨੋਰਥ, ਮਨੋਰਥ ਮਨ ਦੀਆਂ ਭਾਵਨਾ ਪੂਰੇ, ਸਾਰੀਆਂ ਭਾਵਨਾ ਪੂਰੀਆਂ ਹੋ ਜਾਂਦੀਆਂ। ਸਤਿਗੁਰੂ ਜੀ ਕਹਿੰਦੇ ਆਨੰਦ ਮਿਲਦਾ ਹੈ, ਖੁਸ਼ੀ ਮਿਲਦੀ ਹੈ। ਜੁੜ ਕੇ ਦੇਖੀਏ ਗੁਰੂ ਨਾਲ, ਜਿਹੜੀਆਂ ਸਾਨੂੰ ਚਿੰਤਾਵਾਂ ਪਈਆਂ ਹੋਈਆਂ, ਦੁੱਖ ਪਏ ਹੋਏ ਆ, ਸਾਰੇ ਕੱਟੇ ਜਾਣੇ ਆ ਜਦੋਂ ਗੁਰੂ ਦੀ ਬਾਣੀ ਨਾਲ ਜੁੜ ਗਏ। ਸਤਿਗੁਰੂ ਤੀਸਰੇ ਪਾਤਸ਼ਾਹ ਜੀ ਉਚਾਰਨ ਕਰਦੇ ਆਨੰਦ ਸਾਹਿਬ ਦੀ ਬਾਣੀ ਅੰਦਰ, ਤੇ ਗੁਰੂ ਪੰਚਮ ਪਾਤਸ਼ਾਹ ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਉਚਾਰਨ ਕਰਦੇ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਗੁਰੂ ਪੂਰੀ ਪੈਜ ਰੱਖਣ ਵਾਲਾ ਹੈ। ਜਿਵੇਂ ਭਾਈ ਤਰਲੋਕੇ ਦੀ ਰੱਖੀ, ਉਵੇਂ ਅੱਜ ਸਾਡੀ ਵੀ ਰੱਖਦਾ ਹੈ। ਜਿਹੜਾ ਬਣ ਜਾਵੇ ਉਹਦਾ ਗੁਰੂ ਫਿਰ ਰਹਿਮਤਾਂ ਕਰਦਾ ਹੈ, ਕਿਰਪਾ ਕਰਕੇ ਉਹਨਾਂ ਦੀ ਪੈਜ ਰੱਖਦਾ ਹੈ, ਸਦਾ ਹੀ ਉਹਨਾਂ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦਾ ਹੈ ਜੀ। ਸਤਿਗੁਰੂ ਦਾ ਇਹੀ ਉਪਦੇਸ਼ ਹੈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਗੁਰੂ ਪੂਰਾ ਹੈ ਤੇ ਉਹ ਪੈਜ ਵੀ ਪੂਰੀ ਰੱਖਦਾ ਹੈ, ਲਾਜ ਵੀ ਪੂਰੀ ਰੱਖਦਾ ਹੈ, ਰਹਿਮਤ ਪੂਰੀ ਕਰਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ, ਸਦਾ ਹੀ ਉਸ ਪਰਮਾਤਮਾ ਨੂੰ ਸਿਮਰਦੇ ਰਹੀਏ, ਸਦਾ ਹੀ ਉਹਨੂੰ ਚੇਤੇ ਰੱਖੀਏ। ਗੁਰੂ ਫਿਰ ਆਪ ਕਿਰਪਾ ਕਰਕੇ ਔਖੀਆਂ ਘੜੀਆਂ ਵਿੱਚੋਂ ਰਹਿਮਤਾਂ ਕਰਕੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਬਚਾਉਂਦਾ ਹੈ ਜੀ। ਸਦਾ ਹੀ ਉਸ ਪਰਮਾਤਮਾ ਨੂੰ ਚੇਤੇ ਰੱਖੀਏ, ਸਿਮਰਨ ਕਰਦੇ ਰਹੀਏ, ਜੀਆਂ ਤੇ ਦਇਆ ਕਰੀਏ, ਉਹਦੇ ਭਾਣੇ ਵਿੱਚ ਰਾਜੀ ਰਹੀਏ, ਸਦਾ ਹੀ ਉਹਦਾ ਨਾਮ ਜਪਦੇ ਰਹੀਏ, ਅੰਮ੍ਰਿਤ ਵੇਲਾ ਸੰਭਾਲੀਏ। ਇਸੇ ਵਿੱਚ ਹੀ ਗੁਰੂ ਦੀ ਖੁਸ਼ੀ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ। ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।